ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਪ੍ਰੋਗਰਾਮ Gal Kitteyan Door Jandi Hai। ਥੋੜ੍ਹਾ ਜਿਹਾ ਅੱਜ ਦਾ ਇਹ ਬੜਾ ਹੀ ਸੀਰੀਅਸ ਮਸਲਾ ਹੈ, ਜਿਸ ਤਰ੍ਹਾਂ ਅਸੀਂ ਕਈ ਦਿਨਾਂ ਤੋਂ ਜਿਹੜਾ ਲਗਾਤਾਰ ਦੇਖਦੇ ਆ ਰਹੇ ਹਾਂ ਕਿ ਅੱਜ ਖਾਸ ਕਰਕੇ ਸਾਡੇ ਪੰਜਾਬੀ ਲੋਕਾਂ ਦੇ ਵਿੱਚ ਜਿੱਦਾਂ ਦੀਆਂ ਸਾਨੂੰ ਹਰਕਤਾਂ, ਜਿੱਦਾਂ ਦੇ ਮਾੜੇ ਕੰਮ ਦੇਖਣ ਨੂੰ ਮਿਲਣ, ਦੇਖਣ ਨੂੰ ਦੇਖ ਰਹੇ ਹਾਂ ਅਸੀਂ, ਬਹੁਤ ਹੀ ਇੱਕ ਜਿਹੜਾ ਮਨ ਉਦਾਸ ਅਤੇ ਚਿੰਤਾਜਨਕ ਦਾ ਜਿਹੜਾ ਇਹ ਕਾਰਨ ਬਣਿਆ ਹੋਇਆ ਹੈ। ਮੈਂ ਗੱਲ ਕਰਨ ਜਾ ਰਿਹਾ ਹਾਂ, ਕੋਈ ਵੀ ਇਸ ਗੱਲ ਤੋਂ ਨਹੀਂ ਹੋ ਸਕਦਾ ਕਿ ਜਿਹੜਾ ਵਾਕਫ ਨਾ ਹੋਵੇ। ਰੁਪਿੰਦਰ ਕੌਰ ਨਾਂ ਦੀ ਕੁੜੀ ਕਿ ਜਿਹੜੀ ਕੈਨੇਡਾ ਤੋਂ ਡਿਪੋਰਟ ਹੋ ਕੇ ਗਈ ਸੀ, ਜਿਸ ਨੇ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਸੁਖਨੇਵਾਲਾ ਦੇ ਵਿੱਚ ਇੱਕ ਆਪਣੇ ਹੀ ਪਤੀ ਦਾ, ਗੁਰਵਿੰਦਰ ਦਾ ਜਿਹੜਾ ਸੀ, ਉਸ ਨੇ ਆਪਣੇ ਬੁਆਏਫਰੈਂਡ ਦੇ ਨਾਲ ਅਤੇ ਉਸਦੇ ਇੱਕ ਦੋਸਤ ਦੇ ਨਾਲ ਰਲ ਕੇ ਜਿਹੜਾ ਸੀ ਉਸਨੇ ਮਰਡਰ ਕਰ ਦਿੱਤਾ ਸੀ, ਜੋ ਕਿ ਕੁਝ ਸਮਾਂ ਪਹਿਲਾਂ ਕੈਨੇਡਾ ਆਈ ਸੀ, ਕੈਨੇਡਾ ਤੋਂ ਬਾਅਦ ਡਿਪੋਰਟ ਹੋ ਕੇ ਗਈ। ਜਦੋਂ ਕੈਨੇਡਾ ਗਈ ਸੀ, ਉੱਥੇ ਵੀ ਜਾ ਕੇ ਉਸਨੇ ਪਰਿਵਾਰ ਦੇ ਕੋਲੋਂ 35 ਲੱਖ ਰੁਪਏ ਦੀ ਮੰਗ ਕੀਤੀ ਸੀ ਕਿ ਮੈਨੂੰ 35 ਲੱਖ ਰੁਪਈਆ ਇੱਥੇ ਕੈਨੇਡਾ ਭੇਜੋ, ਹਾਂ ਨਹੀਂ ਤਾਂ ਮੈਂ ਇੰਡੀਆ ਵਾਪਸ ਆ ਜਾਣਾ। ਕੱਲਾ ਕੱਲਾ ਮੁੰਡਾ ਸੀ ਘਰਦਿਆਂ ਦਾ, 25-30 ਕਿੱਲਿਆਂ ਦਾ ਮਾਲਕ ਸੀ, ਬੜਾ ਸਾਊ ਮੁੰਡਾ ਸੀ, ਜੋਬ ਕਰਦਾ ਸੀ ਅਤੇ ਪਰਿਵਾਰ ਨੂੰ ਸਾਰਿਆਂ ਨੂੰ ਇੱਕ ਪਰਿਵਾਰ ਦਾ ਸਹਾਰਾ ਸੀ। ਉਸਦੀਆਂ ਜਿਹੜੀਆਂ ਭੂਆ ਹਨ, ਜਿਸ ਦੀਆਂ ਉਹਨਾਂ ਭੈਣਾਂ ਸੀ, ਕਿੱਦਾਂ ਉਹਨਾਂ ਦੇ ਚਾਵਾਂ ਦੇ ਨਾਲ, ਸ਼ੇਹਰਿਆਂ ਦੇ ਨਾਲ ਬੰਨ੍ਹ ਕੇ ਜਿਹੜਾ ਸੀ ਉਸਨੂੰ ਵਿਆਹੁਣ ਦੇ ਲਈ ਗਏ ਸਨ ਅਤੇ ਖੁਸ਼ੀ-ਖੁਸ਼ੀ ਆਪਣੇ ਘਰ ਉਸ ਨੂੰ ਲਾੜੀ ਦੇ ਰੂਪ ਦੇ ਵਿੱਚ, ਲਾੜੀ ਨੂੰ ਇੱਕ ਲਾੜੀ ਮੌਤ ਦੇ ਰੂਪ ਵਿੱਚ ਲੈ ਕੇ ਆਏ ਸਨ। ਜਦੋਂ ਅਸੀਂ ਉਹਦੀਆਂ ਪੁਰਾਣੀਆਂ ਵੀਡੀਓ ਵੀ ਦੇਖਦੇ ਹਾਂ ਵਿਆਹ ਦੇ ਵੇਲੇ ਦੀਆਂ ਵੀ, ਉਸ ਦੇ ਵਿੱਚ ਵੀ ਕੋਈ ਅੱਖ ਦੀ ਸ਼ਰਮ ਨਜ਼ਰ ਨਹੀਂ ਆਉਂਦੀ। ਵਿਆਹ ਸਮੇਂ ਵੀ ਰੀਲਾਂ ਰੂਲਾਂ ਜਿਹੜੀਆਂ ਅੱਜ ਕੱਲ੍ਹ ਆਮ ਲੋਕਾਂ ਦੇ ਵਿੱਚ ਬਣਿਆ ਹੋਇਆ ਹੈ, ਰੀਲਾਂ ਬਣਾਉਂਦੀ ਜਿਹੜੀ ਉਹ ਜਿਹੜੀ ਨਜ਼ਰ ਸਾਨੂੰ ਆਉਂਦੀ ਦਿਸਦੀ ਹੈ ਰੁਪਿੰਦਰ ਕੌਰ, ਕਿਸ ਤਰ੍ਹਾਂ ਫਿਰ ਉਹ ਸਟੋਰੀਆਂ ਬਣਾਉਂਦੀ ਹੈ। ਘਰ ਦੇ ਵਿੱਚ ਉਸ ਨੂੰ ਜ਼ਹਿਰੀਲੀ ਚੀਜ਼ ਦੇ ਕੇ ਕੋਸ਼ਿਸ਼ ਕਰਦੇ ਹੈ ਕਿ ਉਹਨੂੰ ਚਿੱਟਾ ਸ਼ੋਅ ਕਰਕੇ ਕਿ ਓਵਰਡੋਸ ਹੋਣ ਕਰਕੇ ਜਾਂ ਕੁਛ ਖਾਣ ਕਰਕੇ ਕਿ ਉਸ ਦੀ ਜਿਹੜੀ ਡੈਥ ਹੋ ਗਈ ਹੈ, ਅਤੇ ਉਹਨਾਂ ਦੇ ਸਾਥੀਆਂ ਦੇ ਨਾਲ ਆਪਣੇ ਦੇ ਨਾਲ ਰਲ ਕੇ ਉਸ ਨੂੰ ਉਸ ਘਰ ਦੇ ਵਿੱਚ ਵਿਚਾਰਾ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਭੱਜ ਕੇ ਉੱਪਰ ਛੱਤ 'ਤੇ ਜਾਂਦਾ ਹੈ, ਪਰ ਛੱਤ 'ਤੇ ਜਾਣ ਤੋਂ ਪਹਿਲਾਂ ਉਹ ਜ਼ਿਆਦਾ ਜਣੇ ਹੋਣ ਕਰਕੇ ਉੱਤੇ ਹੈਵੀ ਹੋ ਜਾਂਦੇ ਹਨ। ਬੜਾ ਹੀ ਤਕਲੀਫਾਂ ਦੇ ਨਾਲ ਬੜੀ ਆਪਣੀ ਜੱਦੋ-ਜਹਿਦ ਕਰਦਾ ਹੈ ਕਿ ਕਿਸੇ ਤਰੀਕੇ ਦੇ ਨਾਲ ਮੇਰੀ ਜਾਨ ਬਚ ਸਕੇ, ਪਰ ਉਹ ਜ਼ਾਲਮ ਉਹ ਕੁੜੀ ਜਿਹੜੀ ਹੈ ਉਹ ਪਤਾ ਨਹੀਂ ਉਸਦੇ ਦਿਮਾਗ ਦੇ ਵਿੱਚ 25-30 ਕਿੱਲਿਆਂ ਦਾ ਲਾਲਚ ਆ ਗਿਆ ਜਾਂ ਉਸ ਦੇ ਵਿੱਚ ਅੰਨ੍ਹਾ ਇਸ਼ਕ ਜਿਹੜਾ ਸੀ, ਉਸ ਦੇ ਕਰਕੇ ਉਸਨੇ ਉਸ ਮੁੰਡੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅੱਜ ਰਿਸ਼ਤਿਆਂ ਦੇ ਉੱਤੇ ਵੀ ਜਿਹੜਾ ਯਕੀਨ ਜਿਹੜਾ ਹੈ ਔਖਾ ਹੋ ਗਿਆ ਹੈ ਕਿ ਕਿਸ ਦੇ ਉੱਤੇ ਯਕੀਨ ਕਰੀਏ। ਕਿਸੇ ਜਗ੍ਹਾ ਦੇ ਉੱਤੇ ਪਿਓ ਆਪਣੇ ਪੁੱਤਰ ਨੂੰ ਕਤਲ ਕਰ ਰਿਹਾ ਹੈ, ਭਤੀਜੇ ਨੂੰ ਕਤਲ ਕਰ ਰਿਹਾ ਹੈ, ਕਿਤੇ ਆਪਣੇ ਬਾਪ ਦਾ ਕਤਲ ਕਰ ਰਹੇ ਹਨ। ਇੱਦਾਂ ਦੀਆਂ ਜਿਹੜੀਆਂ ਇੱਕ ਸਹਿਣਸ਼ੀਲਤਾ ਦੀ ਜਿਹੜੀ ਹੈ ਬਿਲਕੁਲ ਕਿਸੇ ਨਾਂ ਦੀ ਚੀਜ਼ ਨਹੀਂ ਰਹੀ। ਦੁਨੀਆ ਦਾ ਲਾਲਚ ਵੱਧਦਾ ਜਾ ਰਿਹਾ ਹੈ। It's very hard to believe, ਕਿਹਦੇ 'ਤੇ ਬਲੀਵ ਕਰੋ ਅਤੇ ਕਿਹਦੇ 'ਤੇ ਬਲੀਵ ਨਾ ਕਰੋ। ਸੋ ਮੈਂ ਇੰਨੀ ਗੱਲ ਵੇਖਦਾ ਹਾਂ ਕਿ ਇਹ ਜਿਹੜਾ ਵੈਸਟਰਨ ਕੰਟਰੀ ਸਨ, ਇਹਨਾਂ ਨੇ ਜਿਹੜੀ ਸਾਇੰਸ ਦੇ ਤਰੱਕੀ ਕੀਤੀ ਸੀ, ਜਿਹੜੇ ਸੋਸ਼ਲ ਮੀਡੀਆ ਸਨ, ਜਿਹੜੀਆਂ ਅਗਾਊਂ ਮੈਸੇਜ ਦੇਣ ਦੀਆਂ ਗੱਲਾਂ ਸਨ, ਉਹ ਇਹਨਾਂ ਦੇ ਕੋਲ ਸਨ। ਇਹਨਾਂ ਨੇ ਉਹਨਾਂ ਚੀਜ਼ਾਂ ਦੇ ਉੱਤੋਂ ਬੜਾ ਕੁਝ ਸਿੱਖਿਆ, ਇਹਨਾਂ ਨੇ ਅੱਗੇ ਵਧਣ ਦਾ ਕੀਤਾ, ਪਰ ਸਾਰੇ ਸਾਡੇ ਲੋਕ ਉਹ ਚੀਜ਼ਾਂ ਦੇ ਨਾਲ ਆਪਣਾ ਡੈਮੇਜ ਕਰ ਰਹੇ ਹਨ, ਆਪਣਾ ਨੁਕਸਾਨ ਕਰ ਰਹੇ ਹਨ, ਆਪਣੇ ਰਿਲੇਸ਼ਨ ਖਰਾਬ ਕਰ ਰਹੇ ਹਨ, ਆਪਣੇ ਕਤਲੋ ਗਾਰਤ ਹੋ ਰਹੇ ਹਨ। ਪਰ ਜੇ ਖਾਸ ਕਰਕੇ ਆਪਣੇ ਸੁਸਾਇਟੀ ਦੇ ਵਿੱਚ ਮੈਂ ਇਹ ਵੀ ਗੱਲ ਕਹਿ ਦੇਵਾਂਗਾ, ਕਈ ਵਾਰੀ ਜਿਹੜੀਆਂ ਕੁੜੀਆਂ ਹਨ, ਕੁੜੀਆਂ ਦੀ ਗੱਲ ਨਹੀਂ ਸੁਣੀ ਜਾਂਦੀ। ਇਹ ਆਪਾਂ ਆਮ ਗੱਲ ਕਹਿੰਦੇ ਸੀ, ਪਰ ਹੁਣ ਦੇਖ ਲਓ ਤੁਸੀਂ, ਕੁੜੀਆਂ ਮੁੰਡਿਆਂ ਦੀਆਂ ਕਾਤਲ ਬਣੀਆਂ ਹੋਈਆਂ ਹਨ, ਕਿਉਂਕਿ ਜੇ ਕਿਸੇ ਦੇ ਕਿਸੇ ਦਾ ਰਿਲੇਸ਼ਨ, ਕਿਸੇ ਦੇ ਸੰਬੰਧ ਹਨ, ਉਹਨਾਂ ਨੂੰ ਆਪਣੇ ਮਾਂ ਪਿਓ ਨੂੰ ਦੱਸ ਦੇਣਾ ਚਾਹੀਦਾ ਹੈ ਕਿ ਕਿਸੇ ਦਾ ਘਰ ਆਪਾਂ ਇੱਦਾਂ ਨਾ ਉਜਾੜੀਏ। ਬਹੁਤ ਹੀ ਇੱਦਾਂ ਦੀਆਂ ਆਮ ਹੀ ਆਪਾਂ ਹਰ ਰੋਜ਼ ਖਾਸ ਕਰਕੇ ਸਾਡੀ ਪੰਜਾਬੀ ਕਮਿਊਨਿਟੀ ਦੇ ਵਿੱਚ ਇਹ ਗੱਲਾਂ ਸੁਣਨ ਨੂੰ ਮਿਲ ਰਹੀਆਂ ਹਨ। ਇਸ ਦੇ ਬਾਰੇ ਸਾਨੂੰ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੀਆਂ ਕਲਾਸਿਸ ਲਾਉਣੀਆਂ ਚਾਹੀਦੀਆਂ ਹਨ। ਪਰਿਵਾਰਾਂ ਨੂੰ ਖੁੱਲ੍ਹ ਕੇ ਗੱਲਾਂ ਸੱਜਣਾ ਮਿੱਤਰਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਇਹ ਗੱਲ ਖੁੱਲ੍ਹ ਕੇ ਕਰਨੀਆਂ ਚਾਹੀਦੀਆਂ ਹਨ ਕਿ ਸ਼ਾਇਦ ਅਸੀਂ ਇਹੋ ਜਿਹੀਆਂ ਗੱਲਾਂ ਤੋਂ ਥੋੜ੍ਹਾ ਬਹੁਤਾ ਬਚ ਸਕੀਏ, ਨਹੀਂ ਤਾਂ ਬੜਾ ਔਖਾ ਜੇ, ਬੜਾ ਔਖਾ ਸਮਾਂ ਆ ਗਿਆ। ਇਹ ਜਿਹੜਾ ਸਮਾਂ ਇੰਨਾ ਭਿਆਨਕ ਹੈ ਕਿ ਇਸ ਦੇ ਕੋਲੋਂ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਅਤੇ ਸਾਡੀ ਕਮਿਊਨਿਟੀ ਇਹ ਬਚ ਨਹੀਂ ਪਾਏਗੀ। ਉਸਦੇ ਜਿਹੜੀ ਕੁੜੀ ਦੇ ਜਿਹੜੇ ਫਾਦਰ, ਜਿਹੜੇ ਗੁਰਵਿੰਦਰ ਦੇ ਫਾਦਰ ਇਨ ਲਾ ਅਤੇ ਕੁੜੀ ਦੇ ਫਾਦਰ ਜਿਹੜੇ ਜੱਸਾ ਸਿੰਘ, ਉਹਨਾਂ ਦੇ ਨਾਲ ਵੀ ਗੱਲ ਕੀਤੀ ਗਈ। ਸਾਰਾ ਪਰਿਵਾਰ ਜਿਹੜਾ ਜੱਸਾ ਸਿੰਘ ਹੋਣਾਂ ਦਾ, ਉਹ ਅੰਮ੍ਰਿਤਧਾਰੀ ਹੈ। ਉਹ ਕੁੜੀ ਕੇਸਕੀ ਸਿਰ ਦੇ ਉੱਤੇ ਬੰਨ੍ਹਦੀ ਸੀ। ਆਮ ਤੌਰ 'ਤੇ ਮੀਡੀਆ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਕਿ ਕੁੜੀ ਨੇ ਅੰਮ੍ਰਿਤ ਨਹੀਂ ਸੀ ਛਕਿਆ। ਉਹ ਕੇਸਕੀ ਕਹਿੰਦੇ ਕਿ ਜਿੰਨਾ ਚਿਰ ਉਹ ਸਕੂਲ ਜਾਂਦੀ ਰਹੀ ਹੈ, ਕੇਸਕੀ ਬੰਨ੍ਹ ਕੇ ਜਾਂਦੀ ਰਹੀ ਹੈ, ਅਤੇ ਉਸ ਤੋਂ ਬਾਅਦ ਜਦੋਂ ਕੈਨੇਡਾ ਗਈ ਹੈ, ਉੱਥੇ ਜਾ ਕੇ ਥੋੜ੍ਹਾ ਜਿਹਾ ਉਹਦੇ ਉੱਤੇ ਬਾਹਰਲੇ ਕਲਚਰ ਦਾ, ਵੈਸਟਰਨ ਕਲਚਰ ਦਾ ਅਸਰ ਜਿਹੜਾ ਜ਼ਿਆਦਾ ਹੋ ਗਿਆ, ਉੱਥੇ ਖੁੱਲ੍ਹ ਜ਼ਿਆਦਾ ਮਿਲ ਗਈ। ਉਸ ਤੋਂ ਬਾਅਦ ਉਹ ਖੁੱਲ੍ਹ ਕੇ ਆਪਣਾ ਜਿਹੜਾ ਸੀ ਵੈਸਟਰਨ ਜਿਹੜਾ ਨਾਚ ਸੀ ਉਹਨੇ ਸ਼ੁਰੂ ਕਰ ਦਿੱਤਾ ਸੀ। ਪਰ ਕਿਸੇ ਨੂੰ ਕੀ ਪਤਾ ਸੀ ਉਸ ਦੇ ਵੈਸਟਰਨ ਨਾਚ ਨੇ ਇੱਕ ਜਿਹੜੇ ਘਰ ਦਾ ਚਿਰਾਗ, ਇਹ ਘਰ ਦਾ ਦੀਵਾ ਉਹ ਸਦਾ ਲਈ ਉਸਨੇ ਬੁਝਾ ਦੇਣਾ ਹੈ। ਬਹੁਤ ਹੀ ਦੁੱਖ ਹੋਇਆ ਇਹ ਜਦੋਂ ਅਸੀਂ ਖਬਰ ਸੁਣੀ। ਕਿਤੇ ਅਸੀਂ ਸੁਣ ਲਿਆ 13 ਸਾਲ ਦੇ ਬਲਾਤਕਾਰ, ਕਿਤੇ ਸੁਣ ਰਹੇ 8 ਸਾਲ ਦੇ। ਇਹ ਸਾਨੂੰ ਪੰਜਾਬੀਆਂ ਨੂੰ, ਇਹ ਸਾਨੂੰ ਸਾਡੇ ਗੁਰੂਆਂ ਨੇ, ਪੀਰਾਂ ਨੇ, ਪੈਗੰਬਰਾਂ ਨੇ, ਫਕੀਰਾਂ ਨੇ ਕਦੇ ਵੀ ਸਾਨੂੰ ਇੱਕ ਵੱਖਰੇ ਸਾਨੂੰ ਕਿਸਮ ਦਾ ਜਿਹੜਾ ਸਿੱਖਿਆ ਦਿੱਤੀਆਂ ਸਨ, ਵੱਖਰਾ ਧਰਮ ਦਿੱਤਾ ਸੀ, ਪਰ ਇੱਦਾਂ ਦੀਆਂ ਗੱਲਾਂ ਅਸੀਂ ਕਦੇ ਨਹੀਂ ਸੀ ਸੋਚਿਆ ਕਿ ਸਾਡੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਹੈਵੀ ਜਿਹੜੀਆਂ ਹੋ ਜਾਣਗੀਆਂ। ਜਦੋਂ ਉਹਨਾਂ ਦੇ ਪਰਿਵਾਰ ਦੇ ਨਾਲ, ਕੁੜੀ ਦੇ ਫਾਦਰ ਨਾਲ ਗੱਲ ਕੀਤੀ ਗਈ, ਜੱਸਾ ਸਿੰਘ ਦੇ ਨਾਲ, ਉਹਨਾਂ ਨੇ ਕਿਹਾ ਕਿ ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਕੁੜੀ ਨੇ ਸਾਨੂੰ ਫੋਨ ਕੀਤਾ, ਅਸੀਂ ਜਦੋਂ ਘਰੇ ਚੱਲ ਗਏ ਹਾਂ, ਫਿਰ ਉਸ ਤੋਂ ਬਾਅਦ ਉਹਨੇ ਭੂਆ ਨੂੰ ਫੋਨ ਕੀਤਾ, ਸਾਨੂੰ ਉਦੋਂ ਤੱਕ ਕੁਛ ਪਤਾ ਨਹੀਂ ਲੱਗਿਆ ਵੀ ਇਹਨੇ ਹੀ ਇਹ ਕੰਮ ਕੀਤਾ ਹੈ। ਜਦੋਂ ਪੁਲਿਸ ਉਹਨੂੰ ਫੜ ਕੇ ਲੈ ਕੇ ਗਈ ਹੈ, ਫਿਰ ਉਸਨੇ ਮੰਨਿਆ। ਫਿਰ ਉਹ ਬੜਾ ਕਹਿੰਦੇ ਸਨ ਕਿ ਸਾਡੇ ਲਈ ਇਹ ਕੁੜੀ ਅੱਜ ਤੋਂ ਬਾਅਦ ਮਰ ਗਈ ਹੈ, ਸਾਡਾ ਜਿਹੜਾ ਜਵਾਈ ਸੀ ਸਾਡੇ ਪੁੱਤਰਾਂ ਨਾਲੋਂ ਸਾਨੂੰ ਜ਼ਿਆਦਾ ਪਿਆਰਾ ਸੀ, ਬਹੁਤ ਸਾਊ ਸੀ। ਉਹਨਾਂ ਨੇ ਵੀ ਇਹ ਗੱਲ ਜਿਹੜੀ ਕਹੀ ਹੈ, ਕਹਿੰਦੇ ਕਿ ਅਸੀਂ ਬਿਲਕੁਲ ਕੁੜੀ ਦੇ ਇਸ ਕੰਮ ਦੇ ਵਿੱਚ ਅਸੀਂ ਪਿੱਛੇ ਨਹੀਂ ਜਾਵਾਂਗੇ। ਅਤੇ ਇਸ ਗੱਲ ਦੇ ਵਿੱਚੋਂ ਉਹਨਾਂ ਦਾ ਜਿਹੜਾ ਕੁੜੀ ਦਾ ਫਾਦਰ ਸੀ, ਉਹ ਨਕਾਰਾ ਕਰਦੇ ਹੋਏ ਨਜ਼ਰ ਆਏ। ਉਹਨਾਂ ਨੇ ਇੰਨੀ ਗੱਲ ਦੱਸੀ ਹੈ ਕਿ ਸਾਨੂੰ ਬਿਲਕੁਲ ਕੋਈ ਪਤਾ ਨਹੀਂ ਸੀ ਕਿ ਉਸ ਕੁੜੀ ਦਾ ਜਿਹੜਾ ਸੰਬੰਧ ਸੀ, ਬੁਆਏਫਰੈਂਡ ਸੀ ਹਰ ਕਵਲ, ਸਾਨੂੰ ਇਸ ਦੇ ਬਾਰੇ ਕੋਈ ਪਤਾ ਨਹੀਂ ਸੀ। ਜੇ ਸਾਨੂੰ ਪਤਾ ਹੁੰਦਾ ਤੇ ਜ਼ਰੂਰ ਅਸੀਂ ਦੱਸਦੇ। ਕਿ ਉਹ ਕਹਿੰਦੇ ਵੀ ਸਾਨੂੰ ਮੁੰਡੇ ਵੱਲੋਂ ਜਾਂ ਉਹਦੇ ਪੇਰੈਂਟਸ ਵੱਲੋਂ ਜਾਂ ਉਹਦੀ ਫੈਮਿਲੀ ਦੇ ਵੱਲੋਂ ਕਦੇ ਵੀ ਕੋਈ ਕੰਪਲੇਂਟ ਨਹੀਂ ਸੀ ਕੀਤੀ ਗਈ ਕੁੜੀ ਦੇ ਬਾਰੇ ਦੇ ਵਿੱਚ। ਜੇ ਉਹ ਕੰਪਲੇਂਟ ਕਰਦੇ ਤਾਂ ਸ਼ਾਇਦ ਸਾਨੂੰ ਪਤਾ ਲੱਗਦਾ, ਕੁਛ ਨਾ ਕੁਛ ਹੋ ਜਾਂਦਾ, ਪਰ it is too late now. ਉਹ ਜਦੋਂ ਬਾਅਦ ਦੇ ਵਿੱਚ ਉਹਨਾਂ ਦੇ ਸੰਸਕਾਰ 'ਤੇ ਜਾਂ ਭੋਗ 'ਤੇ ਵੀ ਜਾਣ ਦੀ ਉਹਨਾਂ ਕੋਸ਼ਿਸ਼ ਕੀਤੀ ਤਾਂ ਪਿੰਡ ਦੀ ਪੰਚਾਇਤ ਨੇ ਉਹਨਾਂ ਨੂੰ ਉੱਥੋਂ ਬਿਲਕੁਲ ਕਿਹਾ ਕਿ ਤੁਸੀਂ ਉੱਥੋਂ ਚਲੇ ਜਾਓ, ਇਸ ਤੋਂ ਪਹਿਲਾਂ ਕਿ ਅਸੀਂ ਤੁਹਾਡਾ ਮਾੜਾ ਹਸਰ ਕਰੀਏ। ਕੁਦਰਤੀ ਗੱਲ ਸੀ, ਬੜਾ ਦੁੱਖ ਸੀ ਪਰਿਵਾਰ ਨੂੰ, ਉਹ ਨਹੀਂ ਸੀ ਉਹ ਕੁੜੀ ਦੇ ਪਰਿਵਾਰ ਨੂੰ ਦੇਖਣਾ ਚਾਹੁੰਦੇ। ਸੋ ਵੇਖ ਲਓ, ਕਈ ਵਾਰ ਘਰ ਦੇ ਵਿੱਚ ਇੱਦਾਂ ਦਾ ਕੋਈ ਬੱਚਾ ਜਾਂ ਬੱਚੀ ਜਿਹੜੀ ਪੈਦਾ ਹੁੰਦੀ ਹੈ, ਜੋ ਕਿ ਸਾਰੀ ਉਮਰ ਦੇ ਲਈ, ਆਉਣ ਵਾਲੀਆਂ ਜਨਰੇਸ਼ਨਾਂ ਦੇ ਲਈ ਵੀ ਕਾਲੇ ਅੱਖਰਾਂ ਦੇ ਨਾਲ ਖਾਨਦਾਨ ਦਾ ਜਿਹੜਾ ਨਾਮ ਲਿਖ ਕੇ ਚਲੀਆਂ ਜਾਂ ਚਲੇ ਜਾਂਦੇ ਹਨ, ਜਿਨ੍ਹਾਂ ਵਿੱਚ ਇੱਕ ਸੀ ਰੁਪਿੰਦਰ ਕੌਰ ਨਾਂ ਦੀ ਕੁੜੀ, ਜਿਸ ਨੇ ਕਿ ਕੋਈ ਤਰੀਕ 25-26 ਤਰੀਕ, 25-26 ਤਰੀਕ ਦੇ ਲਾਗੇ ਜਿਹੜਾ ਸੀ ਉਸ ਨੇ ਆਪਣੇ ਘਰ ਵਾਲੇ ਦਾ ਮਰਡਰ ਕਰ ਦਿੱਤਾ, ਆਪਣੇ ਦੂਸਰੇ ਨਾਲ ਵਿਆਹ ਕਰਨ ਕਰਕੇ ਜਾਂ ਪੈਸੇ ਦੀ ਖਾਤਰ। ਸੋ ਬਹੁਤ ਹੀ ਇੱਕ ਜਿਹੜੀ ਮੰਦਭਾਗੀ ਘਟਨਾ ਹੈ, ਸਾਨੂੰ ਬੜਾ ਹੀ ਬੇਹੱਦ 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 ਅਫਸੋਸ ਹੈ। ਸੋ ਅਖੀਰ ਦੇ ਵਿੱਚ ਅਸੀਂ ਕੁਛ ਨਹੀਂ ਕਹਿ ਸਕਦੇ, ਬਸ ਇਹੋ ਹੀ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ ਅਤੇ ਅੱਗੇ ਤੋਂ ਇਹੋ ਜਿਹੀਆਂ ਕੋਈ ਵਾਰਦਾਤਾਂ ਜਿਹੜੀਆਂ ਸਾਡੀ ਸਾਰੀ ਕਮਿਊਨਿਟੀ ਦਾ, ਸਾਰੀ ਕੌਮ ਦੇ ਸਿਰ ਦੇ ਉੱਤੇ ਕਲੰਕ ਬਣ ਜਾਂਦੀਆਂ ਹਨ, ਪਰਮਾਤਮਾ ਕਿਰਪਾ ਕਰੇ ਇਹੋ ਜਿਹੀਆਂ ਨਾ ਹੋ ਸਕਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।